ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਕੀ ਕੀ ਦੇ ਵੱਖਰੇ ਵੱਖਰੇ ਯੂਜ਼ਸ ਬਹੁਤ ਹੀ ਜਲਦੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਬਹੁਤ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਹਿਲਾ ਯੂਜ਼ ਆ ਆ ਕੀ। ਜਦੋਂ ਕੀ ਦੇ ਅੱਗੇ ਆ ਲੱਗ ਜਵੇ ਤਾਂ ਇਸ ਨੂੰ ਅਸੀਂ ਬੋਲਾਂਗੇ ਕਿਸ ਨੂੰ, ਤਾਂ ਇਹਦਾ ਮਤਲਬ ਕੀ ਹੋਏਗਾ? ਕਿਸ ਨੂੰ। ਤੇ ਇਹਦੇ ਨਾਲ ਅਸੀਂ ਸੈਂਟੈਂਸਸ ਵੀ ਦੇਖ ਲੈਂਦੇ ਹਾਂ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਇਸ ਨੂੰ ਸਿੱਖਣ ਦੇ ਲਈ। A chi regali il tuo libro? A chi regali il tuo libro? ਤੁਸੀਂ ਆਪਣੀ ਕਿਤਾਬ ਜਾਂ ਤੂੰ ਆਪਣੀ ਕਿਤਾਬ ਕਿਸ ਨੂੰ ਗਿਫਟ ਦਿੰਦਾ ਏ? A chi ਦਾ ਮਤਲਬ ਕੀ ਆ? ਕਿਸ ਨੂੰ। Regali ਹੁੰਦਾ regalare ਤੋਂ ਆਇਆ, ਤੂੰ ਦੇ ਨਾਲ ਲੱਗਦਾ। ਨੈਕਸਟ ਹੈ ਸਾਡਾ A chi ha scritto questa lettera? A chi ha scritto questa lettera? ਉਸਨੇ ਇਹ ਚਿੱਠੀ ਕਿਸ ਨੂੰ ਲਿਖੀ ਹੈ? A chi ਦਾ ਭਾਵ ਹੈ ਕਿਸ ਨੂੰ, ha scritto ਉਸਨੇ ਲਿਖੀ, questa lettera ਇਹ ਚਿੱਠੀ, ਜਾਣੀ ਕਿ ਇਹ ਪੱਤਰ ਜਾਂ ਖੱਤ। A chi telefoni ogni giorno? A chi ਕਿਸ ਨੂੰ, telefoni ਤੂੰ ਫੋਨ ਕਰਦਾ ਏ, ogni giorno ਹਰ ਦਿਨ। A chi ਨੂੰ ਤੁਸੀਂ ਆਪਣੀ ਨੀਡ ਅਕੋਰਡਿੰਗ ਕਿਸੇ ਵੀ ਵੈਰਬੋ ਦੇ ਨਾਲ ਐਡਜਸਟ ਕਰ ਸਕਦੇ ਹੋ, ਜਿੱਦਾਂ A chi hai dato il mio numero? ਤੁਸੀਂ ਮੇਰਾ ਨੰਬਰ ਕਿਸ ਨੂੰ ਦਿੱਤਾ? ਨੈਕਸਟ ਐਗਜ਼ਾਮਪਲ ਆ A chi vorrei raccontare la notizia? ਮੈਂ ਕਿਸ ਨੂੰ ਖਬਰ ਦੱਸਣਾ ਚਾਹਾਂਗਾ। Vorrei raccontare ਦਾ ਭਾਵ ਕਿਸ ਨੂੰ ਦੱਸਣਾ ਚਾਹਾਂਗਾ, ਕੌਣ? ਮੈਂ। Notizia ਦਾ ਭਾਵ ਹੁੰਦਾ ਖਬਰ, ਨਿਊਜ਼। ਨੈਕਸਟ ਹੈ ਸਾਡਾ ਕਿਸ ਨਾਲ। ਕਿਸ ਨਾਲ ਇਟਾਲੀਅਨ ਵਿੱਚ ਹੋਏਗਾ con chi। ਕਿਸ ਨਾਲ ਨੂੰ ਅਸੀਂ ਇਟਾਲੀਅਨ ਦੇ ਵਿੱਚ ਕਹਾਂਗੇ con chi। ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਦਾਂ ਦੀਆਂ ਵੀਡੀਓਜ਼ ਇਸ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ। ਫਰਾਜ਼ੇ ਦੇਖ ਲੈਂਦੇ ਹਾਂ। Con chi stai cenando? Con chi stai cenando ਦਾ ਭਾਵ ਹੁੰਦਾ ਤੂੰ ਕਿਸ ਨਾਲ ਰਾਤ ਦਾ ਖਾਣਾ ਖਾ ਰਿਹਾ ਏ। Stai cenando ਖਾ ਰਿਹਾ ਏ ਇਸ ਟਾਈਮ, ਕਿਸ ਦੇ ਨਾਲ ਭਾਵ con chi। Next example ਹੈ Con chi hai incontrato ieri? Con chi hai incontrato ieri? ਤੂੰ ਕੱਲ੍ਹ ਕਿਸ ਨੂੰ ਮਿਲਿਆ ਜਾਂ ਤੂੰ ਕਿਹਨੂੰ ਮਿਲਿਆ? ਠੀਕ ਹੈ, ਕਿਸ ਨੂੰ con chi hai incontrato ਮਿਲਿਆ, ieri ਭਾਵ ਕੱਲ। ਨੈਕਸਟ ਹੈ con chi parli di solito? Con chi parli di solito ਮਤਲਬ ਤੂੰ ਅਕਸਰ ਕਿਹਦੇ ਨਾਲ ਗੱਲ ਕਰਦਾ ਜਾਂ ਆਮ ਤੌਰ ਤੇ ਤੂੰ ਕਿਹਦੇ ਨਾਲ ਗੱਲ ਕਰਦਾ ਜਾਂ ਕਿਸ ਨਾਲ ਗੱਲ ਕਰਦਾ ਹੈ। Con chi ਦੀ ਨੈਕਸਟ ਐਗਜ਼ਾਮਪਲ ਹੈ con chi condividi i tuoi segreti? Con chi condividi i tuoi segreti? Segreti ਹੁੰਦੇ ਆ ਆਪਣੇ ਭੇਤ ਜਾਂ ਸੀਕ੍ਰੇਟ। ਤੂੰ ਕਿਸ ਨਾਲ ਸਾਂਝੇ ਕਰਦਾ ਜਾਂ ਡਿਵਾਈਡ ਕਰਦਾ ਹੈ। Condividi ਦਾ ਭਾਵ ਹੁੰਦਾ ਸਾਂਝੇ ਕਰਨਾ। ਤੂੰ ਆਪਣੇ ਭੇਤ ਕਿਸ ਨਾਲ ਸਾਂਝੇ ਕਰਦਾ ਹੈ। Di chi, di chi ਦਾ ਭਾਵ ਹੁੰਦਾ ਕਿਸ ਦਾ ਜਾਂ ਕਿਸ ਦੀ ਹੋ ਸਕਦਾ ਹੈ, ਠੀਕ ਹੈ, ਕਿਸ ਦੇ, ਕਿਸ ਦੀਆਂ ਵੀ ਹੋ ਸਕਦਾ ਹੈ। ਇਹ ਅੱਗੇ ਕੰਟੈਕਸਟ ਤੇ ਡਿਪੈਂਡ ਕਰਦਾ ਕਿ ਤੁਸੀਂ ਗੱਲ ਕੀ ਕਰ ਰਹੇ ਹੋ। ਜੇ ਤਾਂ ਇਹ ਆ ਤਾਂ ਹੈ ਬਣ ਜਾਣਾ, ਜੇ sono ਆ ਤਾਂ ਹਨ ਬਣ ਜਾਏਗਾ। Per esempio, di chi stiamo parlando? Di chi stiamo parlando? ਮਤਲਬ ਅਸੀਂ ਕਿਸ ਦੀ ਜਾਂ ਕਿਸ ਬਾਰੇ ਗੱਲ ਕਰਦੇ ਹਾਂ। Di ਦਾ ਮਤਲਬ ਇੱਥੇ ਬਾਰੇ ਵੀ ਨਿਕਲ ਸਕਦਾ, di ਦਾ ਮਤਲਬ ਇੱਥੇ ਦੀ ਵੀ ਨਿਕਲ ਸਕਦਾ। ਮਤਲਬ ਅਸੀਂ ਸਾਰੇ ਜਾਣੇ ਕਿਸ ਦੀ ਗੱਲ ਕਰ ਰਹੇ ਹਾਂ। ਨੈਕਸਟ ਹੈ di chi prende l'auto? Di chi prende l'auto ਮਤਲਬ ਉਹ ਕਿਸ ਦੀ ਕਾਰ ਲੈਂਦਾ ਹੈ। Prendere ਤੋਂ ਬਣਿਆ prende, prende ਲੱਗਦਾ lui ਦੇ ਨਾਲ। Di chi prende l'auto, ਉਹ ਕਿਸ ਦੀ ਕਾਰ ਲੈਂਦਾ ਹੈ। Di chi appartiene la casa? Di chi appartiene la casa? ਘਰ ਕਿਸ ਦਾ ਹੈ? Appartiene ਦਾ ਭਾਵ ਕੀ ਹੈ? ਇੱਥੇ verbo essere ਵੀ ਲਗਾਈ ਜਾ ਸਕਦੀ ਆ ਜਾਂ ਫਿਰ ਇਹ ਵਾਲੀ verbo ਵੀ ਅਸੀਂ ਯੂਜ਼ ਕਰ ਸਕਦੇ ਹਾਂ। Appartiene la casa ਮਤਲਬ ਘਰ ਕਿਸ ਦਾ ਹੈ, di chi ਕਿਸ ਦਾ ਹੈ। ਨੈਕਸਟ ਐਗਜ਼ਾਮਪਲ ਹੈ di chi sono le scarpe? Di chi sono le scarpe? Scarpe ਇੱਕ ਤੋਂ ਜ਼ਿਆਦਾ ਆ ਤਾਂ ਇੱਥੇ di chi ਦਾ ਮਤਲਬ ਬਣ ਜਾਣਾ ਜੁੱਤੀਆਂ ਜਾਂ ਬੂਟ ਕਿਸ ਦੇ ਹਨ ਜਾਂ ਜੁੱਤੀਆਂ ਕਿਸ ਦੀਆਂ ਹਨ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਹੈ ਸਾਡਾ ਕਿਸ ਲਈ। ਕਿਸ ਲਈ ਅਸੀਂ ਕਹਾਂਗੇ per chi। Per chi ਜਾਣੀ ਕਿ ਅਸੀਂ ਉਦੋਂ ਵਰਤਾਂਗੇ ਜਦੋਂ ਅਸੀਂ ਸਿਰਫ ਔਰ ਸਿਰਫ ਕਿਸੇ ਵਿਅਕਤੀ ਦੀ ਗੱਲ ਕਰਨੀ ਆ। ਕੀ ਸ਼ਬਦ ਹੁੰਦਾ ਕੌਣ, ਕਿਸ ਲਈ, ਕਿਸ ਦੀ, ਇਹ ਸਾਰੇ ਸ਼ਬਦ ਉਦੋਂ ਯੂਜ਼ ਕਰਾਂਗੇ ਜਦੋਂ ਅਸੀਂ ਕਿਸੇ ਪਰਸਨ ਦੀ ਗੱਲ ਕਰਦੇ ਹਾਂ, ਕਿਸੇ ਚੀਜ਼ ਦੀ ਨਹੀਂ। Per chi lavori? Per chi lavori ਮਤਲਬ ਤੂੰ ਕਿਸ ਲਈ ਕੰਮ ਕਰਦਾ ਹੈ ਜਾਂ ਤੁਸੀਂ ਕਿਸ ਲਈ ਕੰਮ ਕਰਦੇ ਹੋ।
ਨੈਕਸਟ ਹੈ per chi preferisci fare la spesa? Per chi preferisci fare la spesa? ਮਤਲਬ ਕਿਸ ਲਈ ਤੂੰ ਮਤਲਬ ਸੌਦਾ ਪੱਤਾ ਜਾਂ ਸ਼ਾਪਿੰਗ ਜਾਂ ਖਰੀਦਦਾਰੀ ਕਰਨਾ ਪਸੰਦ ਕਰਦਾ ਏ, ਕਿਸ ਦੇ ਲਈ? ਨੈਕਸਟ ਹੈ per chi viene la consegna? Per chi viene la consegna? ਮਤਲਬ ਡਿਲੀਵਰੀ ਹੈ ਜਿਹੜੀ ਉਹ ਕਿਸ ਲਈ ਆਉਂਦੀ ਹੈ, ਮਤਲਬ ਕਿਸ ਲਈ ਪੈਕੇਜ ਵਗੈਰਾ ਆਉਂਦਾ ਹੈ। Per chi ਮਤਲਬ ਕਿਸੇ ਪਰਸਨ ਲਈ, per mia sorella, ਠੀਕ ਆ, mio fratello, ਇਹਦਾ ਆਨਸਰ ਕੁਛ ਵੀ ਹੋ ਸਕਦਾ ਹੈ। ਜਨਰਲੀ ਪਰਸਨ ਬਾਰੇ ਗੱਲ ਹੋ ਰਹੀ ਹੈ, ਠੀਕ ਹੈ ਜੀ। Per chi prepara il pranzo? Per chi prepara il pranzo? ਕਿਸ ਲਈ ਦੁਪਹਿਰ ਦਾ ਖਾਣਾ ਤਿਆਰ ਕਰਦਾ ਹੈ? ਉਹ ਕਿਸ ਲਈ ਦੁਪਹਿਰ ਦਾ ਖਾਣਾ ਤਿਆਰ ਕਰਦਾ ਹੈ? ਥਰਡ ਪਰਸਨ ਕਿਸ ਦੇ ਲਈ ਖਾਣਾ ਬਣਾਉਂਦਾ ਹੈ? ਨੈਕਸਟ ਹੈ da chi। Da chi ਦਾ ਭਾਵ ਹੁੰਦਾ ਕਿਸ ਵੱਲੋਂ ਜਾਂ ਕਿਸ ਤੋਂ। ਜਨਰਲੀ ਉਹੀ ਗੱਲ ਹੈ ਕਿ ਇਹ ਜੋ ਕੋਈ ਚੀਜ਼ ਕਿਸ ਵੱਲੋਂ ਆਈ ਹੈ ਜਾਂ ਫੋਨ ਕਿਹਦੇ ਵੱਲੋਂ ਆਇਆ, ਤਾਂ ਉਦੋਂ ਅਸੀਂ da chi use ਕਰ ਸਕਦੇ ਹਾਂ। Per esempio, da chi viene il regalo? ਇਹ ਤੋਹਫ਼ਾ ਕਿਸ ਵੱਲੋਂ ਹੈ? ਕਿਸ ਵੱਲੋਂ ਦਾ ਮਤਲਬ ਕੀ ਹੈ? Da chi viene il regalo? ਇਹ ਤੋਹਫ਼ਾ ਕਿਸ ਵੱਲੋਂ ਆਉਂਦਾ ਹੈ? ਇਹਨੂੰ ਇਸ ਤਰੀਕੇ ਨਾਲ ਵੀ ਅਸੀਂ ਕਹਿ ਸਕਦੇ ਹਾਂ। Da chi sono gli inviti? Da chi sono gli inviti? ਭਾਵ ਜਿਹੜੇ ਸੱਦੇ ਆ ਜਾਂ ਇਨਵਾਈਟ ਆ ਕਿਸ ਵੱਲੋਂ ਹਨ ਜਾਂ ਕਿਸ ਦੇ ਹਨ। ਜਦੋਂ ਤੁਹਾਨੂੰ ਕੋਈ ਇਨਵਾਈਟ ਕਰੇ ਤਾਂ ਆਪਾਂ ਪੁੱਛਦੇ ਹਾਂ ਨਾ ਸੱਦਾ ਕਿਸ ਵੱਲੋਂ ਆਇਆ ਹੈ, ਤਾਂ inviti ਹੁੰਦੇ ਆ ਸੱਦੇ, ਇੱਕ ਤੋਂ ਜ਼ਿਆਦਾ। ਨੈਕਸਟ ਐਗਜ਼ਾਮਪਲ ਹੈ da chi viene la proposta? Da chi viene la proposta? Proposta ਮਤਲਬ ਪ੍ਰਸਤਾਵ ਕਿਸ ਵੱਲੋਂ ਆਉਂਦਾ ਹੈ ਜਾਂ ਆ ਰਿਹਾ ਹੈ। Da chi ਮਤਲਬ ਕਿਸ ਵੱਲੋਂ, ਮਤਲਬ ਕੌਣ proposta ਦੇ ਰਿਹਾ ਤੁਹਾਨੂੰ, ਪ੍ਰਸਤਾਵ ਰੱਖ ਰਿਹਾ ਤੁਹਾਡੇ ਅੱਗੇ। Da chi ha invitato la fattura? Da chi ha invitato la fattura? Fattura ਹੁੰਦਾ ਹੈ ਜਦੋਂ ਅਸੀਂ ਕੋਈ ਚੀਜ਼ ਖਰੀਦਦੇ ਹਾਂ ਉਹਦੀ ਇੱਕ ਰਸੀਦ ਹੁੰਦੀ ਆ, ਮਤਲਬ ਬਿੱਲ ਹੁੰਦਾ, ਇਨਵੋਇਸ ਹੁੰਦਾ, ਉਹ ਕਿਸ ਵੱਲੋਂ ਭੇਜਿਆ ਗਿਆ ਹੈ ਜਾਂ ਕਿਸ ਨੇ ਭੇਜਿਆ ਹੈ। ਨੈਕਸਟ ਹੈ ਸਾਡਾ ਕਿਸ ਦੇ ਵਿਚਕਾਰ। ਕਿਸ ਦੇ ਵਿਚਕਾਰ ਕਹਿਣ ਦੇ ਲਈ ਅਸੀਂ ਵਰਤ ਸਕਦੇ ਹਾਂ tra chi। Tra chi ਮਤਲਬ ਕੋਈ ਕੰਮ ਹੋ ਰਿਹਾ, ਕੋਈ ਡਿਸੀਜਨ ਹੋ ਰਿਹਾ, ਕਿਸ ਦੇ ਵਿਚਕਾਰ ਹੋਇਆ ਜਾਂ ਹੁੰਦਾ ਹੈ ਜਾਂ ਹੋ ਰਿਹਾ ਹੈ, ਤਾਂ ਤੁਸੀਂ tra chi use ਕਰ ਸਕਦੇ ਹੋ।
ਪਹਿਲੀ ਐਗਜ਼ਾਮਪਲ ਹੈ tra chi viene la decisione। Tra chi viene la decisione। Decisione ਹੁੰਦਾ ਫੈਸਲਾ, ਡਿਸੀਜਨ, ਮਤਲਬ ਫੈਸਲਾ ਕਿਸ ਕਿਸ ਦੇ ਵਿਚਕਾਰ ਹੁੰਦਾ ਹੈ ਜਾਂ ਆਉਂਦਾ ਹੈ। Viene la decisione ਦਾ ਭਾਵ ਤੁਸੀਂ ਮੰਨਣਾ ਕਿ ਫੈਸਲਾ ਕਿਸ ਕਿਸ ਦੇ ਵਿਚਕਾਰ ਹੁੰਦਾ ਹੈ ਜਾਂ ਆਉਂਦਾ ਹੈ। Tra chi si è accordato il prezzo। Tra chi si è accordato il prezzo। Prezzo ਹੁੰਦਾ ਕੀਮਤ, ਮਤਲਬ ਕਿਸ ਵਿਚਕਾਰ ਕੀਮਤ ਸਹਿਮਤ ਹੋਈ ਹੈ ਜਾਂ ਕੀਮਤ ਦਾ ਫੈਸਲਾ ਹੋਇਆ, ਕਿਹਦੇ ਕਿਹਦੇ ਵਿਚਕਾਰ। Tra chi ਦਾ ਭਾਵ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਐਗਜ਼ਾਮਪਲ ਹੈ tra chi è stato il problema। Tra chi è stato il problema ਮਤਲਬ ਪ੍ਰੋਬਲਮ ਜਾਂ ਸਮੱਸਿਆ ਕਿਸ ਦੇ ਵਿਚਕਾਰ ਹੋਈ, ਕਿਸ ਕਿਸ ਦੇ ਵਿਚਕਾਰ ਹੋਈ। ਤੁਸੀਂ ਉਦੋਂ ਇਹ ਵਾਲਾ tra chi ਵਰਤ ਸਕਦੇ ਹੋ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।